ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਦਿਨ ਕੰਮ ਹੋਰ ਰੁਕ ਗਿਆ, ਕਿਉਂਕਿ ਦਿਖਾਉਂਦਾ ਤੁਹਾਨੂੰ ਮੈਂ ਬੱਦਲ ਬਾਈ, ਦੇਖੋ ਉੱਪਰ ਕਿੱਦਾਂ ਲੱਗ ਰਿਹਾ ਘੁੰਮਦਾ ਬੱਦਲ। ਮੈਨੂੰ ਵੀ ਚੱਕਰ ਆਉਣ ਲੱਗ ਗਏ, ਤੁਹਾਨੂੰ ਤਾਂ ਨਹੀਂ ਆਏ? ਉੱਪਰ ਬੱਦਲ ਹੋਏ ਹੋਏ ਆ। ਸਵੇਰੋਂ ਮਿਸਤਰੀ ਆਏ ਤੇ ਉਹਨੂੰ ਛੁੱਟੀ ਦਾ ਬਹਾਨਾ ਚਾਹੀਦਾ ਸੀ, ਪਰ ਵੈਸੇ ਹੈ ਸੀ ਅੱਜ ਦੱਸਿਆ ਹੋਇਆ, ਅੱਜ ਦੱਸਿਆ ਹੋਇਆ ਵੀ ਤਾਂ ਵੀ ਮੀਂਹ ਆਊਗਾ, ਪਰ ਇੱਕ ਬੰਦਾ ਕੰਮ, ਦੋ ਬੰਦੇ ਕੰਮ ਪਰ ਫਿਰ ਵੀ ਲੱਗੇ ਹੋਏ ਆ। ਲਾਈਟਾਂ ਤਾਂ ਲਾ ਵੀ ਦਿੱਤੀਆਂ ਇਹਨੇ ਯਾਰ, ਹੈਂ, ਇਹ ਤਾਂ ਕਮਾਲ ਹੋ ਗਈ। ਆਹ ਲਾਈਟਾਂ ਲਾਤੀਆਂ, ਇਹ ਕਿੱਦਾਂ ਲਾਤੀ ਵੀ ਲਾਈਟਾਂ ਇਹਨੇ? ਇਹ ਕਿਉਂ ਲਾਈਆਂ ਬਈ? ਇਹ ਤਾਂ ਹਾਲੇ ਰੰਗ ਹੋਣਾ ਤਾਂ। ਵੈਸੇ ਇਹਨਾਂ ਪਰ ਇੱਕ ਨਾ ਚਿੱਟਾ ਜਿਹਾ ਪੇਪਰ ਲੱਗ ਜਾਂਦਾ, ਉਹ ਅਸੀਂ ਪਤਾ ਨਹੀਂ ਲਿਆਏ ਪਤਾ ਨਹੀਂ ਨਹੀਂ ਹੈ। ਆਹ ਥੱਲੇ ਵੀ ਪਾਤੀ ਤਾਰ। ਚਲੋ ਹੁਣ ਤੁਹਾਨੂੰ ਆਪਾਂ ਅੰਦਰ ਤੇ ਦਿਖਾਉਂਦੇ ਹਾਂ। ਇੱਕ ਬਲੌਗ ਹੁਣ ਆਉਣੇ ਵਾਲਾ, ਜਿਹਦੇ ਵਿੱਚ ਨਿੰਮਾ ਢਿੱਲਾ ਹੋ ਗਿਆ ਸੀ ਬਹੁਤ ਜ਼ਿਆਦਾ ਤੇ ਬਚਾਅ ਹੋ ਗਿਆ, ਉਲਟੀ ਆ ਗਈ ਤਾਂ ਸਰੀਰ ਖੁੱਲ੍ਹਿਆ ਫਿਰ। ਬਾਕੀ ਚੱਲਦੇ ਹਾਂ ਉੱਪਰ ਹੁਣ। ਇੱਕ ਵਾਰ ਸਾਰਾ ਥੱਲੇ ਕਰਕੇ ਫਿਰ ਦੁਬਾਰਾ ਰੰਗ ਪਰ ਲੱਗੂਗਾ ਸਾਰੇ ਪਰੇ, ਹੈਂ? ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਪਣਾ ਆਹ ਕਮਰਾ ਸਾਰਾ ਹੋ ਗਿਆ ਰੰਗ ਤੇ, ਸਾਰਾ ਮੁਕੰਮਲ ਹੋ ਗਿਆ। ਤੇ ਹੁਣ ਮਾੜੀ ਮੋਟੀ ਜਿਹੜੀ ਸਾਫ਼ ਸਫਾਈ, ਚਲੋ ਮਾੜੀ ਮੋਟੀ ਆਪ ਵੀ ਕਰ ਲਾਂਗੇ। ਤੇ ਤੇਰੇ ਵਾਲੀ, ਤੇਰੇ ਵਾਲੀ ਮਾਰੇ ਲਸ਼ਕਾਰੇ, ਇਹਦੇ ਵਿੱਚ ਪਰਦਾ ਲੱਗ ਜਾਣਾ ਸਿਰੇ ਤੱਕ। ਜੀ ਹੁਣ ਤਾਂ ਗਿਣਵੇਂ ਮਿਣਵੇਂ ਦਿਨਾਂ ਦਾ ਕੰਮ ਹੈ। ਆਹ ਹੋਊਗਾ ਇੱਥੇ। ਤਾਂ ਉਹਦੇ ਨਾਲ ਕਿਆ ਕਹਿੰਦੇ, ਰੇਗਮਾ ਨਾਲ ਹੋ ਜੂ ਸੈੱਟ ਇਹ। ਉੱਪਰ ਆ ਜਾਂਦੇ ਹੁਣ। ਜੀਤਾ ਬਾਈ ਤਾਂ ਸਵੇਰੇ ਆ ਗਿਆ ਸੀ, ਉਹਨੇ ਤਾਂ ਰੇਤਾ ਢੋ ਲਿਆ ਸੀ ਆਹ ਸਾਰਾ ਇੱਥੇ। ਤੇ ਮਿਸਤਰੀ ਨੇ ਕਰਤਾ ਫੋਨ ਜਦੋਂ 9 ਵਜੇ, ਫਿਰ ਮੈਨੂੰ ਆਇਆ ਫੋਨ। ਜਦੋਂ 9 ਵਜੇ ਮੈਨੂੰ ਆਇਆ ਫੋਨ, ਕਹਿੰਦੇ ਇੱਦਾਂ ਦਾ ਇੱਦਾਂ, ਇੱਦਾਂ ਦਾ ਇੱਦਾਂ। ਮੈਂ ਫਿਰ ਇੱਦਾਂ ਦਾ ਕਰ ਲੈਂਦਾ। ਲੈ ਹੁਣ ਇੱਥੇ ਦਾ ਕਰਤਾ। ਲੈ ਕਿੰਨੀ ਜਗ੍ਹਾ ਖੁੱਲ੍ਹੀ ਖੁੱਲ੍ਹੀ ਜਿਹੀ ਲੱਗਣ ਲੱਗ ਗਈ ਇੰਨੇ 'ਚ। ਆਹਾ, ਇੱਥੇ ਚੱਕ ਹੋ ਜਾਣਾ ਸਾਰਾ ਆਹ ਬੇਟਾ ਬਹੁਤ।
ਅੰਦਰ ਕਰਤੀ ਲਪਾਈ ਉਹਨਾਂ ਨੇ, ਕੱਲ੍ਹ ਕਹਿੰਦੇ ਤੇ। ਵਾਹਿਗੁਰੂ ਸਤਨਾਮ। ਅੱਛਾ, ਬਾਹਰ ਬਾਹਰ ਕਰਕੇ ਗਏ ਆ, ਬਾਹਰ ਬਾਹਰ ਕਰਕੇ ਗਏ ਹੈ ਲਪਾਈ। ਸੋ ਮੇਰੇ ਵੀਰੋ, ਅੱਛਾ ਆਹ ਕੰਧ ਕਰਤੀ ਲਪਾਈ ਸਾਰੀ ਉਹਨਾਂ ਨੇ, ਹਨਾ। ਕੋਈ ਨਵਾਂ ਨਵਾਂ ਜਿਹਾ ਲੱਗ ਰਿਹਾ ਕੁਛ ਚੀਜ਼। ਇੱਥੇ ਤਾਂ ਨਾ ਜਗ੍ਹਾ ਕਿੰਨੀ ਖੁੱਲ੍ਹੀ ਖੁੱਲ੍ਹੀ ਜਿਹੀ ਲੱਗਣ ਲੱਗ ਗਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਲਾਈਟਾਂ ਨਾਲ ਦੀ ਨਾਲੇ ਚੱਕਦਾ ਕੰਮ।
ਹੋਰ ਕਿਆ,
ਹੈਂ,
ਤਾਂ ਹੀ ਕਿਆ ਲਾਈਟਾਂ ਲਵਾਈਆਂ, ਨਾਲ ਜਾਂ ਤਾਰ ਪਾਤੀ, ਨਾਲ ਜਾਂ ਲਾਈਟਾਂ।
ਇਹਨਾਂ ਕੋਲ ਉਹ ਲੱਗਣਾ ਨਹੀਂ ਜੁਗਾੜ ਜਾ ਯਾਰ।
ਇਹ ਜਗਾੜ ਚੱਲਣਾ ਕੀ ਚੀਜ਼
ਹੈਂ, ਉਹ ਜਾਲੀ ਜਿਹੀ ਲਾਉਂਗੇ ਜਿਹੜੀ ਹੁੰਦੀ ਮੋਟੀ ਮੋਟੀ ਜਿਹੀ, ਜਿੱਦਾਂ ਤੂੰ ਮੈਂ ਕਿਹਾ
ਕਾਹਦੇ ਵਾਸਤੇ?
ਇਹਦੇ ਇੱਕ ਡਿਜ਼ਾਈਨ ਜਿਹਾ ਬਣਾਉਣਾ ਹਾਲੇ ਇਹਦੇ ਵਿੱਚ।
ਚਲੋ ਕੋਈ ਨਾ, ਥੱਲੇ ਤਾਰ ਲੂੰਗਾ ਨਾ ਉਹ ਲਮਕਾ ਲੂੰਗਾ।
ਹਾਂ ਹਾਂ, ਥੋੜ੍ਹੀ ਥੋੜ੍ਹੀ ਵਿੱਚ ਤਾਰ ਛੱਡ ਜੇ, ਹੋਰ ਥੱਲੇ ਲਮਕਾਉਣੀ ਹੋਣੀ ਜੇ, ਜੇ ਉਹਨੂੰ ਕੱਟ ਕੇ ਉਹਨਾਂ ਵਿੱਚ ਪਾਉਣੀ ਹੋਈ ਜੇ।
ਕੋਈ ਨਾ, ਪੈ ਜਾਊਂਗੀ, ਕੋਈ ਨਾ।
ਹਾਂ ਹਾਂ, ਇਹ ਵਲਦੇ ਹੋ ਜੂਗੀ ਅੱਜ?
LED ਹੋਈ ਹਾਂ, ਬਲਦੇ ਹੁਣ ਤੇ ਉਹ ਮਰ
ਹਾਂ, ਰਾਤ ਨੂੰ ਬਾਲ ਦੂੰਗਾ ਫਿਰ ਅੱਜ। ਹੈਂ, ਵਾਹ ਬਾਈ ਵਾਹ।
ਹੋਰ
ਚੱਲ ਕੁਛ ਤਾਂ ਇੰਪਰੂਵਮੈਂਟ ਕਰੀ, ਕੁਛ ਤਾਂ ਕੰਮ ਕਰਿਆ ਤੈਂ। ਉਹ ਤੇਰਾ ਭਾਈ ਨਹੀਂ ਆਇਆ ਬਾਈ, ਕਿੱਧਰ ਆ ਉਹ?
ਸਾਡੇ ਵਾਸਤੇ
ਯਾਰ ਟਾਈਲਾਂ ਦੀ ਮਿਣਤੀ ਮਣਾਈ ਕਰਨੀ ਤੀ।
ਚਲੋ
ਆ ਵਿਹੜਾ ਬੂੜਾ ਮਿਣ ਦੇਵੇ ਸਾਰਾ, ਅੰਦਰਲਾ ਮਿਣ ਦੇਵੇ ਤੇ ਬਾਹਰ ਦਾ ਮਿਣ ਦੇਵੇ ਉਹ। ਆ ਤਾਂ ਟਾਇਲ ਚੱਕੀਏ ਫਿਰ
ਮੈਂ ਕਰਦਾ ਫੋਨ
ਉਹਨਾਂ ਕਰਕੇ ਬੁਲਾ ਫਿਰ, ਕਹ ਮੈਂ ਹੁਣ ਇੱਥੇ ਹੀ ਹਲੇ। ਤੇ ਕੁਝ ਕੁ ਤਾਂ ਲਾਈਟਾਂ ਬਾਲ ਕੇ ਜਾਊਗਾ ਫਿਰ ਅੱਜ ਇਹ। ਆਹ ਬੁਲਾਤੇ ਨਾ ਪਲੇਟਾਂ। ਹਾਂ, ਇਹ ਉੱਪਰਲੀ ਹੈ। ਅੱਛਾ, ਤਾਂ ਮੇਰੇ ਗੱਲ ਆ ਵੀ ਕਰਕੇ ਇੱਥੇ ਫਿੱਟ ਹੈ। ਆ ਤੇਰਾ ਸਾਰਾ ਕੱਟ ਵੱਢ ਵਾਲਾ ਕੰਮ ਨਿਬੜ ਗਿਆ ਬਾਈ, ਹੈ? ਜਿਹੜਾ ਕਟਿੰਗ ਵਾਲਾ ਸਾਰਾ ਨਿਬੜ ਗਿਆ ਬਾਹਰ ਅੰਦਰ ਦਾ।
ਹਾਂ, ਮੰਦਰਾ ਨਪੜਿਆ ਬਸ ਉਹਦਾ ਬਾਹਰ ਹੀ ਰਹਿੰਦੇ ਪੈਸਾ
ਅੱਛਾ, ਕਿਹੜਾ ਗੇਟ ਵਾਲਾ ਕਿਹੜਾ ਰਹਿੰਦਾ?
ਬਾਹਰ।
ਅੱਛਾ, ਗੇਟ ਵਾਲਾ ਦਾ, ਬਾਕੀ ਅੰਦਰ ਦਾ ਸਾਰਾ ਨਿਬੜ ਗਿਆ ਹੁਣ।
ਹਾਂ, ਕਿਚਨ ਚ, ਕਿਚਨ ਦੇ ਵਿੱਚ
ਕੋਈ ਕੱਟ ਵੱਢ ਕਿਤੇ ਨਹੀਂ ਹੈਗੀ ਹੁਣ। ਹੈਂ, ਕਿਚਨ ਦੇ ਵਿੱਚ ਥੋੜ੍ਹਾ ਜਿਹਾ ਉਹ ਵੀ ਕਰਦੇ ਕੱਟ ਵੱਢ ਜੀ, ਕੋ ਬਾਅਦ ਚ ਹੋਣੀ ਹਲੇ ਉਹ।
ਆਓ ਬਾਅਦ ਚ ਕਰਦੇ ਨੇ ਪਰ ਆਹ ਨਾਲੇ ਕਹਿੰਦੇ ਸੀਲਿੰਗ ਵਾਲੇ ਲਾਉਣਾ ਚ
ਸੀਲਿੰਗ ਵਾਲੇ ਯਾਰ ਆਏ ਨਹੀਂ ਹੈਗੇ, ਉਹ ਵੀ ਛੁੱਟੀ ਕਰਕੇ ਮੀਂਹ ਕਰਕੇ।
ਮੈਂ ਵੀ ਤਾਂ ਹੀ ਅੱਜ ਮੈਂ ਕਿਹਾ ਚੱਲ ਨਾਲੇ ਲਾਈਟ ਕਟਿੰਗ ਕਰਾ ਦਿੰਦਾ ਤੇ ਕੱਲ੍ਹ ਤੇ ਸ਼ੁਰੂ ਕਰੀਏ ਲਾਈਟਾਂ ਹੋਣੀਆਂ ਸਾਰਿਆਂ ਨੇ ਪਾਉਣ ਸੀਲਿੰਗ ਵਾਲੀਆਂ।
ਹੈਂ, ਸੀਲਿੰਗ ਉਹੀ ਤਾਂ ਕਹਿੰਦਾ। ਉਹ ਦੇਖੀ ਅੰਦਰ ਤੇਰਾ ਸੁੱਚਾਂ ਦਿਖਦੀਆਂ ਨੇ, ਮੈਂ ਕਿਹਾ ਵਿੱਚੇ ਢੱਕਤੀਆਂ ਨੇ ਤਾਂ ਯਾਰ ਲਪਾਈ ਦੇ ਨਟ ਲਾਈਕ ਤਾਂ ਇੱਕ ਸਾਈਡ ਦੇ, ਇੱਕ ਸਾਈਡ ਦਿਖਦੇ ਨਹੀਂ ਹੈਗੇ।
ਕਾਹਦੇ? ਉਹ ਕਹਿੰਦਾ ਦੇਖ ਹੈਗੇ ਤੇਰੇ ਤੇ।
ਇੱਕ ਸਾਈਡ ਤਾਂ ਦੇਖਦਾ ਹੈ ਮਾੜਾ ਜਿਹਾ।
ਗੱਡੀ ਕਿੱਥੇ ਆ?
ਕਿਹੜੀ?
ਆਪਣੀ।
ਉਹ ਸਮਾਨ ਕੱਢਣਾ?
ਹਾਂ, ਉਹ ਕਲਾਸ ਤੇ ਟੈਸਟ ਪਿੰਨ ਚੱਕ।
ਸਮਾਨ ਤਾਂ ਘਰੇ ਪਿਆ ਸਾਰਾ। ਹੈਂ?
ਕਲਾਸ ਤੇ ਟੈਸਟ ਪਿੰਨ ਉਹਦੇ।
ਅੱਛਾ, ਘਰੇ ਪਿਆ ਸਾਰਾ ਸਮਾਨ ਤਾਂ। ਇੱਧਰ ਤਾਂ ਦਿਖਦੇ ਸਾਰੇ, ਇੱਧਰ ਘੱਟ ਦਿਖਦੇ ਯਾਰ।
ਉਹ ਨਟ ਲੱਗਿਆ ਵਾ।
ਹੈਗਾ ਕਿੱਥੇ ਕਿੱਥੇ? ਮੈਨੂੰ ਤਾਂ ਦਿਖੇ ਨਹੀਂ ਹੈਗੇ ਇੱਕ।
ਉਹ ਨਟ ਲੱਗਿਆ।
ਅੱਛਾ, ਆਹ ਤਾਂ ਦਿਖਦਾ ਇੱਕ, ਇਹਦੀ ਸੇਧ
ਇਹਦੇ ਸੈਂਟਰ ਤੇ ਹੋਣੇ ਇੱਕ।
ਮੈਨੂੰ ਤਾਂ ਕਦੇ ਦਿਖੇ ਨਹੀਂ ਹੈਗੇ ਇੱਥੇ। ਇੱਕ ਆਹ ਵਿੱਚ
ਇੱਥੇ।
ਇਹ ਡਬਲ ਕੋਟ ਹੋ ਗਏ ਨਾ ਇਹਦੇ, ਤਾਂ ਕਰਕੇ ਵਿੱਚੇ ਦੱਬ ਹੋ ਗਏ ਉਹ।
ਹਾਂ, ਇੱਕ ਉਹ ਦੇਖਦਾ।
ਹਾਂ ਹਾਂ
ਇੱਕ ਆਹ ਹੈਗਾ।
ਹਾਂ ਹਾਂ,
ਚੱਲ ਕੋਈ ਨਾ, ਕੱਢ ਲੂੰਗਾ ਫਿਰ ਹੁਣ।
ਨਿਸ਼ਾਨੀ ਲੈ ਕੇ ਕੱਢ ਲਈ ਫਿਰ, ਪਤਾ ਹੀ ਹੋਣਾ ਤੈਨੂੰ।
ਹੂੰ।
ਉਧਰ ਪਲਾਸ ਤੇ ਉਧਰ ਕਾਹਦੇ ਵਿੱਚ ਪਿਆ ਉਹ?
ਗੱਡੀ ਆ।
ਮੈਂ ਗੱਡੀ 'ਚ ਕੱਢ ਦਾ ਸਮਾਨ ਘਰੇ ਰੱਖਤਾ ਮੈਂ।
ਅੱਛਾ।
ਸਾਰਾ ਸਮਾਨ ਘਰੇ ਰੱਖ ਲਿਆ ਮੈਂ ਤਾਂ, ਜਿੰਨੇ ਵੀ ਹੈਗੇ ਸੀ।
ਹੂੰ। ਅੱਛਾ।
ਹੁਣ ਤੁਹਾਡਾ ਸਮਾਨ ਰਹਿ ਗਿਆ, ਹੋਰ ਤਾਂ ਕਿਹੜਾ ਰਹਿ ਗਿਆ ਤੁਹਾਡਾ ਸਮਾਨ?
ਆਪਣਾ ਤਾਰ ਰਹਿ ਗਈ ਬਸ।
ਤਾਰ।
ਹੁਣ ਜਿਹੜੀ ਮੇਨ ਸਪਲਾਈ ਵਾਲੀ ਇੱਕ ਅਰਥ ਵਾਲੀ।
ਹਾਂ ਹਾਂ, ਅੱਛਾ, ਅਰਥ ਵਾਲੀ ਲਿਆਂਦੇ ਲੈ ਆਉਣੀ ਤੇ ਨਾ ਯਾਰ ਉੱਧਰ।
ਚੱਲ ਕੋਈ ਨਾ, ਹੈਗਾ ਟਾਈਮ ਹਜੇ।
ਚਲੋ ਲੈ ਆਉਂਗਾ ਜਾ ਕੇ, ਟਾਈਮ ਹੈਗਾ ਹਲੇ ਅਰਥ ਵਾਲੀ ਨੂੰ ਤਾਂ।
ਹੂੰ।
ਚੱਲ ਜਦ ਤੱਕ ਹਲੇ ਸੁੱਚਾ ਸੱਚਾ ਪਾਉਂਦਾ ਚੱਕ ਲਿਆਉਂਗੇ।
ਹਾਂਜੀ ਹਾਂਜੀ, ਅੱਧਾ ਹਫ਼ਤਾ ਲੱਗ ਜਾਣਾ।
ਹਾਂ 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 ਹਾਂ,
ਆਪਣਾ ਫਿਰ 15 ਤਰੀਕ ਦੇ ਬਾਅਦ ਫਿਰ ਕਰੂੰਗੇ ਉੱਧਰ ਬਾਹਰ ਵਾਲਾ।
ਉਹ ਮੈਂ ਆਹ ਸਾਰੇ ਚ ਪਾਤਾ ਮੈਂ ਸਾਰੇ ਚ ਆਹ।
ਨਾ ਠੀਕ ਆ, ਵਧੀਆ ਕਰਿਆ।
ਮੈਂ ਕਿਹਾ ਯਾਰ ਕੋਈ ਗੰਦੇ ਮੰਦੇ ਪੈਰ ਫਿਰ ਚੜ੍ਹਦਾ ਉਤਰਨਾ, ਜਦ ਤੱਕ ਹੁਣ ਦਰਵਾਜ਼ੇ ਫਿਰ ਪਏ ਰਹਿਣ ਦੇ ਨੇ ਮੁੱਕ ਕੇ।
ਹੂੰ। ਹਾਂਜੀ ਹਾਂਜੀ। ਉਹ ਤਾਂ ਬਹੁਤ ਟਾਈਮ ਲੱਗਣਾ।
ਤੇ 4-5 4000 ਰੁਪਏ ਲੱਗ ਤਾਂ ਗਏ ਇਹਦੇ ਪਰ ਹੁਣ ਸੇਫਟੀ ਯਾਰ ਇਹਦੀ।
ਆ ਸੇਫਟੀ ਦੇ ਨਾਲੇ ਜਿਹੜੀ ਆਪਣੀ ਉਹ ਪੋਕਸੀ ਭਰੀ ਵੀ ਆ, ਉਹ ਨਹੀਂ ਨਿਕਲੂਗੀ।
ਹੂੰ ਹੁਣ ਹੂੰ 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 ਹੂੰ
ਨਹੀਂ ਉਹ ਖਰਾਬ ਹੋ ਜਾਂਦੀ।
ਜਿੱਦਾਂ ਮਰਜ਼ੀ ਰੰਗ ਕਰੀ ਜਾਵੇ, ਜਿੱਦਾਂ ਮਰਜ਼ੀ ਘੁੰਮੀ ਜਾਈਏ, ਜਦ ਐਨ ਪੂਰਾ ਫਾਈਨਲ ਰੰਗ ਹੋਊਗਾ ਉੱਦਾਂ ਲਾਉਣੇ ਫਿਰ ਆਪਾਂ ਨੇ ਉੱਪਰ ਤੇ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਆਏ ਤੇ ਲੱਗਣਗੇ ਸੁੱਚਾ ਫਿਰ ਹੈ।
ਹਾਂ, ਉੱਪਰ ਸਿਲ ਵਾਲੀ ਤਾਰ ਨਿਕਲ ਕੇ ਉਹ ਲਾਈਟਾਂ ਲਾ ਕੇ ਚੈੱਕ ਕਰਕੇ ਫਿਰ।
ਹਾਂ ਹਾਂ, ਆ ਦੇਖ ਲੈ ਕਿਹੜੇ ਕਿਹੜੇ ਚ ਰੱਖੇ ਦਾ ਪਲਾਸ ਤੇ ਉਹ ਗੱਡੀ 'ਚ ਕੱਢ ਲਿਆ ਸਮਾਨ, ਘਰਾਂ ਕੱਢ ਲਿਆ
ਗੱਡੀ ਚ ਉਹਦੇ ਚ ਜਿੱਥੇ ਆਪਣਾ ਹੈ ਆਪਣਾ ਕੂਹਣੀ ਰੱਖ ਹੁੰਦੀ ਆ, ਜਿੱਥੇ ਕੂਹਣੀ ਰੱਖ ਹੁੰਦੀ ਆ ਆਪਣੀ ਗੇਅਰ ਵਾਲੇ ਪਾਸੇ।
ਉਹਦਾ ਹੈ। ਉਹਦੇ ਵਿੱਚ ਪਾਤਾ ਤਾ ਉਹਦੇ ਵਿੱਚ ਘਰ ਚਾਬੀ ਲਿਆ ਫਿਰ ਮੈਂ ਜਾ ਕੇ।
ਹਾਂ, ਉਹਦੇ ਵਿੱਚ ਪਾਇਆ ਹੋਇਆ।
ਅੱਛਾ, ਉਹਦੇ ਜਿਹੜੇ ਕੂਣੀ ਉਹਦੇ ਵਿੱਚ ਪਾਤਾ ਤਾ ਮੂਹਰੇ ਹੈ। ਮੈਂ ਲਿਆਉਂਦਾ ਇੱਕ ਮਿੰਟ। ਲੈ ਪਿਆ ਵੀ ਕੰਮ ਨਿਬੜੀ ਫਟਾਫਟ। ਇੱਕ ਮਿੰਟ, ਉਹ ਗੱਡੀ ਦੀ ਚਾਬੀ ਦਿਓ ਜੀ। ਦੇ ਮੜੀ ਜੀ। ਕਿੱਧਰ ਪਏ ਉਹ ਸਮਾਨ ਇੱਕ ਪਿਆ। ਪਲਾਸ ਲਿਆਇਆ ਸੀ ਕੱਲ ਇਹ ਪਲਾਸ ਤੇ ਟੈਸਟ ਪਿੰਨ। ਇਹਦਾ ਕਹਿੰਦਾ ਬਲਦੀ ਕਰ ਦੇਣੀ ਲਾਈਟਾਂ ਅੱਜ ਇਹ। ਹਾਂ, ਸ਼ਾਮ ਨੂੰ ਬਾਲ ਦੇਣੀ ਅੱਜ ਕਹਿੰਦਾ।
ਹੁਣ ਮੇਰਾ ਕੰਮ ਨਿਬੜ ਗਿਆ, ਹੁਣ ਮੈਂ ਇੱਧਰ ਹੀ ਆ। ਅੱਜ ਲੱਕੜ ਦੇਖਣ ਜਾਣਾ ਇੱਕ ਹੋਰ ਪਾਸੇ, ਸ਼ਾਮ ਨੂੰ 4 ਕੁ ਵਜੇ ਉਹ ਵੀ ਨਿਕਲਦਾ ਮੈਂ। ਕੁਲਦੀਪ ਬਾਈ ਆ ਗਿਆ ਮੈਨੂੰ ਲੱਗਦਾ ਬਾਹਰ। ਆ ਜਾ ਆ ਜਾ ਬਾਈ, ਇੱਕ ਮਿੰਟ, ਉੱਧਰ ਬਾਈ ਆਇਆ ਬਾਹਰ, ਇੱਕ ਬਾਈ ਆਇਆ ਹੁਣ ਬਾਹਰ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਕੀ ਹਾਲ ਆ ਬਾਈ?
ਬਹੁਤ ਵਧੀਆ, ਤੁਸੀਂ ਸੁਣਾਓ।
ਇਹ ਬਾਈ ਸੋਲਰ ਪੈਨਲ ਲਾਉਣਾ ਜਿਹਨੇ ਬਾਈ ਨੇ, ਇਹ ਬਿਜਲੀ ਵਾਲਾ ਬਾਈ ਹੈ।
ਅੱਛਾ, ਠੀਕ। ਅੱਛਾ ਅੱਛਾ।
ਇੱਧਰ ਆਪਣੇ ਅਰਥ ਦੱਬਦੇ ਬਾਈ ਆ।
ਹੱਥ ਦੱਬ ਤੇ ਆਪਣੇ 6।
ਕਿੰਨੇ? ਠੀਕ ਹੈ, ਤਿੰਨ ਉੱਪਰ ਵਾਲੇ ਹੋਣੇ।
ਹਾਂ
ਹਾਂ, ਤਿੰਨ ਉੱਪਰ ਵਾਲੇ।
ਉੱਪਰ ਪਹੁੰਚ ਗਈ ਪਾਈਪ ਉੱਪਰ?
ਨਹੀਂ ਨਹੀਂ, ਪਜਾਉਣੀ ਆ ਇਸ ਤਾਰ।
ਹਾਂ, ਤਾਰ ਤਾਂ ਲੈ ਕੇ ਜਾਣੀ ਹਲੇ ਉੱਪਰ।
ਤਾਰ ਤਾਂ ਹੀ ਜਾਣੀ ਆ।
ਤਿੰਨ ਤਾਰਾਂ ਛੱਡ ਦੇ ਉੱਪਰ।
ਹਾਂ ਹਾਂ ਹਾਂ, ਮੈਂ ਕੁਲਦੀਪ ਬਾਈ ਇੱਕ ਮਿੰਟ ਚ ਆਇਆ ਬਸ, ਖੜੋ, ਗੱਲਾਂ ਬਾਤਾਂ ਮਾਰੋ ਤੁਸੀਂ ਦੋਨੇ ਜਣੇ।
ਹਾਂ, ਕੋਈ ਨਾ ਕੋਈ ਨਾ, ਆਪਣੀ ਸਪਲਾਈ।
ਲੈ ਮੈਂ ਚੱਕ ਲਿਆ ਭੱਜ ਕੇ ਜਾ ਕੇ। ਇਹਦੇ ਵਿੱਚ ਰੱਖਤੇ ਤੇ ਹਾਂ, ਡਸਟਬਿਨ ਪਲਾਸ, ਹੋਰ ਕੁਛ ਨਹੀਂ। ਮੈਂ ਕਹਿੰਦਾ ਪਰਸ ਲੱਤਾ ਤਾਂ ਲੈ ਲੈ ਮੈਂ ਵਰਤੋਂ ਚ ਨਾ ਲੈ ਲਵਾਂ। ਇਹ ਬਿਲਕੁਲ ਨਵਾਂ ਪਰਸ ਹੈ, ਜਨਮ ਦਿਨ ਨੂੰ ਕਿਸੇ ਨੇ ਗਿਫਟ ਕਰਿਆ ਸੀ। ਮੇਰੇ ਵਾਲਾ ਵੀ ਠੀਕ ਹੈ ਵੈਸੇ, ਪੁਰਾਣਾ ਨਹੀਂ ਹੋਇਆ ਹਲੇ। ਲੈ
ਇਨਵਰਟਰ ਵਾਲੀ, ਉੱਥੇ ਤੇ ਸਪਲਾਈ ਕਰ ਦਾਂਗੇ ਇਹਨੂੰ।
ਆ ਲੈ ਫੜ ਬਾਈ, ਇਹ ਸਪੈਸ਼ਲ ਹੈ ਨਾ ਪਲੱਸ ਕੋਈ ਹੁੰਦਾ
ਨਾ, ਉੱਪਰ ਆ ਚੈੱਕ ਕਰਨ ਵਾਸਤੇ ਲਿਆਂਦਾ।
ਆ ਤਾਂ ਉਹ ਚੈੱਕ ਕਰਨ ਵਾਲਾ ਦੂਜਾ ਮੀਟਰ ਹੈ ਵਾਇਰ,
ਕਿੱਦਾਂ ਬਾਹਰ ਚ ਕੋਈ ਲੱਗ ਨਾਲ।
ਜੇ ਬ੍ਰੇਕ ਹੋ ਜਾਵੇ ਵਿੱਚੋਂ ਦੱਸ
ਅੱਛਾ
ਆਉਣੀ ਚੱਕਰ ਆ।
ਦਿੰਦਾ ਇਹ।
ਅੱਛਾ, ਵੀ ਉੱਥੇ ਜੇ ਕਿੱਥੇ ਜੇ ਜਾ ਕੇ।
ਕਈ ਵਾਰ ਤਾਰ ਖਰਾਬ ਹੋ ਜਾਂਦੀ ਹੈ ਟੁੱਟਾ ਵਿੱਚ ਤੇ।
ਹਾਂ ਹਾਂ
ਆਹ ਤਾਰ ਜਾਂਦਾ ਹੁਣ।
ਹਾਂ, ਚੱਕ ਵੀ ਨਵੀਂ ਨਵੀਂ ਚੀਜ਼ ਫੜੀ ਬਾਈ, ਨਵੀਆਂ ਨਵੀਆਂ ਚੀਜ਼ਾਂ।
ਜਿੱਥੇ ਡਿਸਕਨੈਕਟ।
ਹੁਣ ਸਪਲਾਈ ਆ ਰਹੀ ਹੈ ਇਹ 'ਚ।
ਇਹ ਸਪਲਾਈ ਜਾ ਰਹੀ ਹੈ।
ਹਾਂ,
ਹੁਣ ਜੇ ਹੁਣ ਟੁੱਟਾ, ਇੱਥੇ ਟੁੱਟ ਗਿਆ, ਇੱਥੇ ਬੰਦ ਹੋ ਜਾਣਾ।
ਹਾਂ, ਅੱਛਾ, ਹਾਂ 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 ਹਾਂ, ਨਵੀਆਂ ਨਵੀਆਂ ਚੀਜ਼ਾਂ ਭਾਈ।
ਹੂੰ।
ਆ ਦੇਖੋ ਨਾ, ਜਿਵੇਂ ਆ ਇਹ ਆ ਤਾਰਾਂ ਪਈਆਂ ਦੋ, ਆਹ ਇਹ ਚ ਡਿਸਕਨੈਕਟ ਕਰਕੇ ਹੁਣ ਇਹ 'ਚ ਸਪਲਾਈ ਜਾ ਰਹੀ ਹੈ।
ਇਹ 'ਚ ਹੈ ਨਹੀਂ।
ਇਹ ਤੇ ਹੈ ਨਹੀਂ, ਬਸ ਸਮਝ ਗਿਆ ਮੈਂ। ਉਹ ਜਿੱਥੇ ਉਹਨੂੰ ਚੱਕ ਲਾਂ ਵੀ ਤਾਂ ਹੈ ਨਹੀਂ ਇੱਥੇ, ਟੁੱਟੀ ਪਈ
ਇਹ 'ਚ ਹੈ ਨਹੀਂ।
ਹੂੰ।
ਉਹਨੇ ਜੋੜੋ ਇੱਥੇ ਤੇ ਕੋਈ ਕੱਢ ਕੇ ਵਿੱਚ ਤੇ।
ਹਾਂਜੀ ਹਾਂਜੀ, ਇਹ ਤਾਂ ਲੈ ਕੇ ਆਇਆ ਮੈਂ।
ਹਾਂ ਹਾਂ ਹਾਂ।
ਨਹੀਂ ਪਤਾ ਨਹੀਂ ਲੱਗਦਾ।
ਹੋਰ ਭਾਈ, ਸੋਲਰ ਪੈਨਲ ਵਾਲੇ ਭਾਈ ਕਿਆ ਅੱਜ ਕੱਲ੍ਹ ਕਿਆ ਕੋਈ ਨਵਾਂ, ਇੱਕ ਨਵਾਂ ਹੀ ਅੱਜ ਮੈਂ ਦੇਖ ਰਿਹਾ ਤਾ, ਉਹ ਆਪਣੇ ਜਿਹੜੇ ਜਿਹਦੇ ਜਿਹੜੇ ਆ ਬਾਰੀਆਂ ਕਿ ਦੇਖੀ ਸੀ ਐਡ ਜੀ ਮੈਂ ਵੀ ਬਾਰੀ ਬਾਰੀ ਦੇ ਪਿੱਛੇ ਆਰ ਪਾਰ ਦਿਖਦਾ ਉਹਨਾਂ ਦੇ, ਨਾਲੇ ਸੋਲਰ ਦੇ ਕੰਮ ਵੀ ਦਿੰਦੀਆਂ ਉਹ ਆਰ ਪਾਰ।
ਹਾਂਜੀ ਸਰ, ਹਾਂਜੀ। ਉਹ ਭਾਜੀ ਬਾਈਫੇਸ਼ੀਅਲ ਹੈ, ਦੋਨੇ ਪਾਸੇ ਤੇ ਕੰਮ ਕਰਦਾ।
ਹਾਂ, ਉਹ ਤਾਂ ਨਹੀਂ ਨਹੀਂ, ਦੋਨਾਂ ਪਾਸੇ ਨਹੀਂ, ਕਿ ਇਹ ਜਿਹੜੀ ਹੁਣ ਜਿਹੜਾ ਸੀਸਾ ਲਾਉਣਾ ਆਪਾਂ ਨੇ, ਉਹ ਸੀਸੇ ਦੇ ਵਿੱਚੇ ਕੋਈ ਏਦਾਂ ਸਿਸਟਮ ਪਾਤਾ ਉਹਨਾਂ ਨੇ।
ਹਾਂਜੀ ਹਾਂਜੀ, ਉਹ ਸ਼ੀਸ਼ਾ ਹੀ ਹੈ ਜੀ ਉਹ, ਮਤਲਬ ਕਿ ਆਪਾਂ ਬਾਰੀ ਵੀ ਬਣਾ ਸਕਦੇ ਹਾਂ ਉਹਨੂੰ।
ਅੱਛਾ, ਇੱਕ ਮਿੰਟ, ਇਹ ਆਹ ਜਰ ਲੱਗ ਗਈ ਕਿ ਸਾਲਾ ਹੋਰ ਕੁਛ ਸੁੱਟਿਆ ਗਿਰਿਆ ਉੱਪਰ ਇਹ।
ਇਹ ਤਾਰਨੀ ਪੈਣੀ ਆ, ਇਹ ਉੱਪਰ ਚੜੂ ਭਾਜੀ, ਇਹ ਤਾਰਨਾ ਪੈਣਾ, ਨਹੀਂ ਤਾਂ ਜਰ ਲੱਗ ਜੂਗੀ ਇਹਨੂੰ,
ਹੈਂ?
ਇਹ ਤਾਂ ਤਾਰ ਕੇ ਨਾ ਪਾਣੀ ਲੱਗ ਗਿਆ ਨਾ, ਪਾਣੀ ਲੱਗ ਗਿਆ ਨਾ।
ਕਿਉਂਕਿ ਪਾਣੀ ਵਿੱਚ ਖੜਾ ਰਹਿੰਦਾ ਨਾ, ਪਾਣੀ ਖੜਾ ਰਹਿੰਦਾ, ਉਹਦੇ ਕਰਕੇ ਖਰਾਬ ਹੋ ਜਾਂਦਾ ਪਲੀਜ਼।
ਹੂੰ। ਇਹ ਲਾਵਾਂ ਯਾਰ,
ਇਹਨੂੰ ਲਾਉਣਾ ਪੈਣਾ, ਨਹੀਂ ਤਾਂ ਇਹ ਖਰਾਬ ਹੋ ਜੂਗੀ।
ਬੰਦਾ ਲਾਵਾਂ ਫਿਰ, ਹੈਂ?
ਹਾਂ, ਲਾਉਣਾ ਪੈਣਾ ਜੀ ਇਹ।
ਆ ਛੱਡਾਂ ਫਿਰ ਇੱਕ ਇਹਦੇ ਪਰ, ਜੀਤੇ ਨੂੰ ਬੁਲਾਵਾਂ।
ਕਟਰ ਲੈ ਕੇ ਨਾ ਐਂ ਕੱਟ ਕੇ ਬਸ ਲੈ ਜਾਓ।
ਉਹ ਕੱਟ ਰਿਹਾ ਪਿਆ।
ਇਹ ਦੁਬਾਰੇ ਚੜਵਾ ਦੇਵਾਂ ਨਾ, ਮੈਨੂੰ ਕਹਿੰਦਾ ਸੀ ਬੰਦਾ, ਕਹਿੰਦਾ ਦੁਬਾਰੇ ਚੜਵਾ ਦੇ।
ਹਾਂਜੀ।
ਮੈਂ ਲਿਆਇਆ ਸੀ ਇਹ। ਜੀਤੇ ਦਾ ਹੈ ਨੰਬਰ?
ਕੀਤਾ ਹੁਣੇ ਗਿਆ ਤਾਂ ਹੁਣ ਤਾਂ ਕੱਟਦਾ।
ਉਹਨੂੰ ਲਾ ਦੇਣਾ ਜਿਹਦੇ ਪਰ ਯਾਰ ਖਰਾਬ ਹੋਣੇ ਤੇ ਯਾਰ ਇਹ ਤਾਂ ਫਿਰ ਕੰਮ ਖਰਾਬ ਹੋਊਗਾ। ਵੀ ਨਾਲ ਦੀ ਨਾਲ ਫਿਰ ਦੁਬਾਰੇ ਚੜਵਾ ਦੇ ਇਹ।
ਇਹ ਲਾ।
ਅੱਛਾ, ਵਧੀਆ ਪਲਾਸ ਹੈ।
ਪਲਾਸ ਹੋ ਗਿਆ।
ਕੌਣ?
ਇੱਥੇ 200 ਰੁਪਏ ਦੇਣਾ, ਉੱਥੇ 150 ਮਿਲਿਆ।
ਅੱਛਾ, ਫਾਇਦਾ ਹੋ ਗਿਆ ਤੇਰਾ, ਤੂੰ ਆਪਣਾ ਫਾਇਦਾ ਕਰ ਲਿਆ, ਸਾਡਾ ਨੁਕਸਾਨ ਕਰਿਆ ਉੱਥੇ ਜਾ ਕੇ।
ਹੂੰ। ਹਾਂ। ਕੋਈ ਨਹੀਂ ਗੱਲ।
ਹਾਂ
ਕਿਲੋ ਵਾਟ ਉਹਨੂੰ ਤਾਂ ਲੋਡ ਵਧਵਾ ਲੈਣਾ ਨਾ, ਮੈਂ ਕਹਿ ਦੇਣਾ ਉਹਨੂੰ ਕਹਿ ਦੇ ਕਸਟਮਰ ਨੂੰ, ਮੈਂ ਕਹਿ ਦੇਣਾ ਕਿਲੋ ਵਾਟ ਦੀ ਪਰਚੀ ਕਟਾ ਲਿਆ ਦੀ। ਹਾਂ ਹਾਂ ਹਾਂ, ਓਕੇ ਓਕੇ।
ਕੁਲਦੀਪ, ਚਾਹ ਹੋਵੇ ਥੋੜੀ ਥੋੜੀ ਜੀ।
ਠੀਕ ਆ ਜੀ। ਹੈਲੋ,
ਹੈਂ, ਬਣਾਵਾਂ
ਆਪਣਾ।
ਨਮਸਕਾਰ ਜੀ।
ਮੈਂ? ਬਣ ਮਿੱਠਾ ਘੱਟ ਘੱਟ ਪਵਾ ਲਵਾਂ ਥੋੜਾ ਜਿਹਾ, ਥੋੜਾ ਘੱਟ ਪਵਾ ਲਵਾਂ।
ਮਿੱਠਾ ਮੰਗਵਾਏ, ਮਿੱਠਾ ਮੰਗਵਾਏ। ਕੌਣ? ਹਾਂਜੀ ਹਾਂਜੀ।
ਲੈ ਚਾਹ ਬਣਵਾ ਲਵਾਂ ਫਿਰ ਮੈਂ।
ਸੈਕੰਡ ਮਾਜਰੇ ਤੋਂ ਮੁਹਾਲੀ ਦਾ ਹੋਣਾ ਸਰ।
ਤੇ ਕੁਲਦੀਪ ਬਾਈ ਜੀ ਨੇ ਮੇਰੇ ਸੋਲਰ ਪੈਨਲ ਲਾਉਣਾ ਬਾਈ ਨੇ।
ਨਹੀਂ, ਉਹ ਸਾਰੀ ਹੈ ਬਾਈ, ਸਾਰੀ ਹੈ।
ਸੋਲਰ ਪੈਨਲ ਹੋਰ ਵੀ ਯਾਰ, ਮੈਂ ਕੱਢਦਾ ਲਿਸਟ ਵੀ ਸਾਰੀ, ਬਾਈ ਨੂੰ ਸਮਝਾਉਂਦਾ ਵੀ ਉਹ ਮੈਨੂੰ ਆਹ ਰੇਟ ਦੇਗਾ, ਤੂੰ ਕਿਆ ਰੇਟ ਦਊਂਗਾ।
ਉਹ ਯਾਰ ਉਹਦੇ
ਦੇਖਿਆ ਇੱਕ ਆਇਆ ਤਾਂ ਮੇਰੇ ਕੋਲ ਬੰਦਾ, ਉਹ ਕਹਿੰਦਾ ਮੈਨੂੰ ਸੇਵਾ ਦਾ ਮੌਕਾ ਦਿਓ ਸੋਲਰ ਪੈਨਲ ਲਾਉਣ ਵਾਸਤੇ, ਕਹਿੰਦਾ ਮੈਨੂੰ ਸੇਵਾ ਦਾ ਮੌਕਾ ਦਿਓ। ਮੈਂ ਕਿਹਾ ਨਾ ਭਾਈ, ਹੁਣ ਮੈਂ ਕੁਲਦੀਪ ਬਾਈ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਤੇਰੇ ਤੇ ਹੀ ਲਾਉਣਾ। ਚਾਹ ਬਣਾ ਦਿਓ ਜੀ, ਚਾਹ ਬਣਾ ਦਿਓ 3 ਕੱਪ।
ਕਿਆ?
ਉਹ ਯਾਰ ਇੱਕ ਦਾ ਜਿਹੜਾ ਉਹਦਾ ਰਾਜੂ ਦਾ ਘਰ ਵਾਲਾ, ਉਹ ਲੈ ਗਿਆ ਇੱਥੇ ਤੇ ਚੱਕ ਕੇ ਮੇਰੇ ਖਿਆਲ ਚ।
ਕਿਆ ਚੀਜ਼ ਹੈ?
ਹੈਂ, ਉਹ ਇੰਚੀ ਟੇਪ ਨਹੀਂ, ਉਹ ਲੈ ਕੇ ਗਿਆ ਸਾਲਾ ਦੁਰਮੜ ਚੱਕ ਕੇ।
ਇੰਚ ਟੇਪ? ਉਹ ਕਿਹੜੇ ਦੱਸ ਕੇ ਗਿਆ ਅੱਜ?
ਉੱਪਰ ਮੈਂ ਚਲੇ ਗਈ, ਉਹ ਲੱਭਦਾ ਫਿਰ ਮਿਸਤਰੀ ਦਾ ਉਹ ਟੂਟੀ ਦਾ ਹੈ ਉਹ ਮਿਸਤਰੀ ਦਾ।
ਕਿਆ ਚੀਜ਼? ਹਾਂ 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 ਆਹ ਤਾਂ ਮੈਂ ਲਿਸਟ ਸਾਰੀ ਦਿਖਾਉਂਦਾ ਬਾਈ ਨੂੰ ਜਾ ਕੇ। ਇਹਦੇ ਨੇ ਕਾਰਡ ਵੀ ਦੇ ਕੇ ਤਾਂ ਬੰਦਾ। ਹਾਂ ਹਾਂ, ਚਾਹ ਧਰ ਦਿਓ ਜੀ ਤੁਸੀਂ।
ਹਾਂ, ਚਾਹ ਤਾਂ ਧਰਦੀ ਹੈ, ਉਹ ਤਾਂ ਮੈਂ ਉੱਪਰ ਚਲੇ ਗਈ, ਉਹ ਚੱਕ ਲੈ ਗਿਆ।
ਹਾਂ ਹਾਂ ਹਾਂ।
ਮੈਂ ਕਿਹਾ ਸ਼ਾਮ ਨੂੰ ਦੇ ਕੇ ਜਾਈ।
ਨਹੀਂ, ਦੁਰਮਟ ਜਾ ਕੇ ਲੈ ਕੇ ਹੁਣ ਮੈਨੂੰ ਕੈਮਰੇ 'ਚ ਦੇਖ ਲਿਆ ਮੈਂ।
ਆਇਓ ਪਤਾ ਲੱਗਦਾ ਕੋਈ ਤਾਂ ਨਹੀਂ ਲੋਕ ਕਿੱਕਣਾ ਦੇ, ਮੈਂ ਤਾਂ ਕੈਮਰੇ ਤੋਂ ਹੀ ਦੇਖਦੀ, ਚੁੱਪ ਕਰਕੇ ਚੱਕ ਕੇ ਲੰਘ ਜਾਂਦੇ ਆ, ਪੁੱਛਦੇ ਨਹੀਂ, ਦੱਸਦੇ ਨਹੀਂ।
ਉਹਦਾ ਉਹਦਾ ਹੁਣ ਮੈਂ ਕਹੂੰਗਾ ਨਾ, ਪੁੱਛੂੰਗਾ ਉਹਨੂੰ ਮੈਂ ਜਾ ਕੇ ਵੀ ਤੁਸੀਂ ਤਾਂ ਪੁੱਛਣ ਤਾਂ ਹੁੰਦਾ ਮੈਨੂੰ ਮਾੜਾ ਜਿਹਾ।
ਹਾਂ, ਤਾਂ ਹੀ ਕਹਿੰਦੇ ਲੋਕ ਚੁੱਪ ਕਰਕੇ ਚੀਜ਼ ਚੱਕ ਕੇ ਲੰਘ ਜਾਂਦੇ ਆ।
ਦੇਖਦਾ ਹੁਣ ਜਾ ਕੇ। ਉਹਨਾਂ ਬੈਠਾ ਬਾਈ ਨਾਲ ਗੱਲਬਾਤ ਜੀ ਹੋਈ ਨਹੀਂ। ਮੈਂ ਪਹਿਲਾਂ ਫਿਰ ਇਹਦਾ ਆਈਡੀਆ ਲਵਾਂਗਾ, ਫਿਰ ਉਹਦਾ ਆਈਡੀਆ ਲਵਾਂਗਾ, ਦੇਖਦੇ ਵੀ ਕਿਹੜਾ ਬੰਦਾ ਆਪਾਂ ਨੂੰ ਸਸਤਾ। ਪਰ ਮੈਂ ਬੁਲਾਉਣਾ ਬਾਈ ਕੁਲਦੀਪ ਬਾਈ ਤੇ ਆ, ਇਹ ਤਾਂ ਆਪਣੇ ਘਰ ਦੇ ਬੰਦੇ ਆ ਤੇ ਉਹਨਾਂ ਨੇ ਥਾਈਲੈਂਡ ਵੀ ਗਿਆ ਤਾਂ ਬਾਈ ਇਹ। ਮੈਨੂੰ ਫੋਨ ਕਰਦੇ ਜੀ ਫਿਰ।
ਚਾਹ ਲੈ ਕੇ ਜਾਣਾ ਲੈ ਜਿਓ, ਮੈਂ ਧਰਤੀ, ਮੈਂ 5 ਮਿੰਟ ਚ ਆ ਜਿਓ।
ਹਾਂ ਹਾਂ ਹਾਂ, ਬਾ ਆ ਗਿਆ, ਆ ਗਿਆ। ਮਿੱਠਾ ਘੱਟ ਰੱਖਿਓ ਬਿਲਕੁਲ ਹੀ। ਨਾਲ ਦੇ ਦਿਓ ਮਿੱਠਾ, ਚੰਪਾਇਓ ਨਾ।
ਨਾਲ ਦੇ ਦਿਓ ਮਿੱਠਾ,
ਚੀਨੀ ਨਾਲ ਦੇ ਦਿਓ ਫਿਰ। ਨਹੀਂ ਸਮਝ ਗਏ ਨਾ?
ਥੋੜੀ ਪਾ ਦੇਣੀ ਫਿੱਕੀ,
ਫਿੱਕੀ ਚ ਪਾ ਦੇ, ਪਰ ਫਿਰ ਵੀ ਨਾਲ ਦੇ ਦਿਓ ਚੀਨੀ।
ਫਿੱਕੀ ਪਾ ਦੇਣੀ ਜਮੇ।
ਹਾਂ ਹਾਂ ਹਾਂ। ਹੁਣ ਨਾਲ ਇੱਕ ਬੰਦਾ, ਅਸੀਂ ਦੋ ਖਾਣੇ ਵਾਲਾ, ਵੀ ਕਹਿੰਦਾ ਮੈਂ ਘੱਟ ਪੀਣੀ ਹੈ ਚਾਹ ਵਿੱਚ। ਹਾਂ ਹਾਂ, ਹੁੰਦਾ ਭਾਈ ਕਈ ਬੰਦੇ ਨਹੀਂ ਚੀਨੀ ਪੀਂਦੇ ਹੈਗੇ, ਘੱਟ ਕਰਦੇ ਆ।
ਵਾਸ਼ਰੂਮ ਫਿਰ।
ਬਾਥਰੂਮ ਇਹ ਬਾਈ।
ਅੱਛਾ, ਇਹ ਕਾਮਨ ਬਣਾਤਾ।
ਤੇਰਾ ਕੋਈ ਵਿਰੋਧੀ ਆ ਗਿਆ ਕੋਈ।
ਕੋਈ ਬਾਤ ਨਹੀਂ, ਨਹੀਂ ਕੋਈ ਤੁਹਾਡਾ।
ਇਹ ਕੋਈ ਬਾਹਰ ਦੇ ਕਿਸੇ ਨੂੰ ਰੈਕਮੈਂਡ ਕਰਾਂ, ਮੈਂ ਕਰੀ ਜਾਂਦਾ ਨਾ, ਮੈਂ ਸੋਲਰ ਪੈਨਲ ਲਵਾਉਣਾ ਸੋਲਰ, ਉਹਨੂੰ ਮੈਂ ਕਹੀ ਪਿਆ ਜਾਵਾਂ, ਉਹ ਕਹੀ ਆ ਬਾਈ ਜੀ ਮੈਨੂੰ ਦੇ ਸੇਵਾ ਦਾ ਮੌਕਾ। ਮੈਂ ਕਿਹਾ ਮੇਰੇ ਬਾਈ ਨਾਲ ਹੋਈ ਹੋਈ ਗੱਲਬਾਤ, ਮੈਂ ਤਾਂ ਉੱਧਰ ਹੀ ਲਾਉਂਗਾ ਜੇ ਲਵਾਇਆ।
ਅੱਛਾ, ਪੈਨਾਸੋਨਿਕ ਮੋਨੋਪੋਟ ਹਾਫ ਕੱਟ, ਕੋਈ ਚੱਕਰ ਨਹੀਂ, ਆਪਣੇ ਤਾਂ ਘਰ ਵਾਲੀ ਰੇਟ ਲੱਗਣਾ, ਆਪਾਂ ਨੂੰ ਕੋਈ ਦੂਜਾ ਰੇਟ ਲੱਗਣਾ।
ਹਾਂ ਹਾਂ ਹਾਂ। ਤੇ ਕਿਆ ਕਹਿੰਦੇ ਆ, ਕਿਹੜਾ ਇਹ ਇੱਕ ਤੁਹਾਡੇ ਲਈ ਹੋਰ ਇਹ ਲੱਗ ਇਹ?
ਨਹੀਂ, ਆਪਣੇ ਕੋਲ ਸਾਰੇ ਹੀ ਹੈ, ਪੈਨਾਸੋਨਿਕ ਦਾ ਦੇ ਰਿਹਾ ਇਹ।
ਅੱਛਾ, ਠੀਕ।
ਸਾਰੇ ਹੀ ਪੈਨਾ ਹੁੰਦੇ ਆਪਣਾ, ਅਦਾਨੀ, ਵਾਰੀ, ਵਿਕਰਮ, ਪੈਨਾਸੋਨਿਕ, ਬਾਈਫੇਸ਼ੀਅਲ, ਮੋਨੋਪਰਕ, ਹਾਫ ਕੱਟ, ਟੋਟਲੀ ਇੰਸਟਾਲੇਸ਼ਨ ਹੈ।
ਹਾਂ ਹਾਂ, ਠੀਕ ਹੈ ਠੀਕ ਹੈ।
3 ਬੈਡਰੂਮ ਬਣ ਗਏ ਨਾ।
ਹਾਂ, ਤਿੰਨ ਬਣ ਗਏ। ਇਹਨੂੰ ਜੇ ਲਾਈਟਾਂ ਨੂੰ ਉਹਨੂੰ ਕਟਿੰਗ ਕਰਤੀ ਉਹਨਾਂ ਨੇ, ਕਿੰਨੇ ਕੁ ਦਿਨ ਲੱਗ ਜੂਗੇ ਫਿਰ ਲਾਈਟਾਂ ਪਾਉਣੇ ਸਾਰਾ ਚਾਲੂ ਕਰਨ ਦੇ ਵਿੱਚ ਵਿੱਚ?
ਮੇਰੇ ਤਾਂ 5 ਦਿਨ ਲੱਗਣੇ ਆ।
ਆ ਸੁੱਚਾਂ ਦੇ ਪਿੱਛੇ।
ਹਾਂ, 5-6 ਦਿਨ ਨਾਲ ਦੀ ਨਾਲ ਮੈਂ ਚਲਾਈ ਜਾਣੀ, ਨਾਲ ਦੀ ਨਾਲ ਲਾਈਟ ਲਾਈ ਜਾਣੀ।
ਫਿਰ ਤਾਂ ਹੋ ਗਿਆ ਕੰਮ ਫਿਰ ਤਾਂ।
ਲਾਈਟਾਂ ਲਾ ਕੇ ਕਟਿੰਗ ਕਰਕੇ ਉਹਨਾਂ ਨੇ।
ਤੇ ਆਹ ਆਪਣਾ ਜਿਹੜਾ ਵੀਰ ਤੇਰੇ ਨਾਲ ਇੱਧਰ ਜਿਹੜੀ ਹੁਣ ਇੱਥੇ ਫੁੱਟੀ ਹੋਈ ਹੈ ਇਹ, ਇਹਦੀ ਕੋਰ ਤੁਸੀਂ ਬਣਾ ਦੇਣੀ ਹੈ?
ਇਹ ਤਾਂ ਬਾਈ।
ਇਹ ਬਣਾ ਅੱਛਾ, ਪੁੱਟੀ ਨਾਲ ਬਣ ਜੂਗੀ ਇਹ।
ਇਹ ਤਾਂ ਬਣ ਜਾਣੀ ਜੀ।
ਹਾਂਜੀ ਹਾਂਜੀ।
ਕਿ ਮੇਰੇ ਘਰ ਦੇ ਬਾੜੇ ਉਹ ਕਰਦੇ ਜੇ, ਮੈਂ ਕਿਹਾ ਬਾਅਦ ਚ ਬਣ ਜਾਣੀ, ਹੋ ਜਾਣੀ ਸੈੱਟ ਇਹ।
ਨਾਰਮਲ ਚੀਜ਼ਾਂ
ਹਾਂ ਹਾਂ
ਜਦ ਤੱਕ ਕੰਮ ਚੱਲਦਾ ਜਾਂਦਾ ਪਈ ਜਾਣੀ ਹੈ ਜੀ।
ਹਾਂ ਹਾਂ ਹਾਂ। ਹੁਣ
ਹੁਣ ਇਹ ਪੇਂਟ ਵਾਲਾ ਕੰਮ ਸ਼ੁਰੂ ਹੋਣ ਲੱਗਿਆ।
ਪੇਂਟ ਲੱਗੇ ਹੋਏ।
ਪੇਂਟ ਦਾ ਇੱਧਰ ਲਾ ਕਰਤੇ ਬਾਈ ਦੋ ਕਮਰੇ ਆ, ਇੱਕ ਆਹ ਕਰਤਾ ਇੱਧਰ, ਆਹ ਕਮਰਾ ਕਰਤਾ। ਹਲੇ ਫਾਈਨਲ ਕੋਟ ਹੋਣਾ ਇਹਦੇ ਪਰ ਬਸ।
ਇਹ ਫਾਈਨਲ ਹੋਣਾ।
ਹਾਂ, ਪਹਿਲਾਂ ਪ੍ਰਾਈਮਰ, ਫਿਰ ਉਹਦੇ ਪਰ ਪੁੱਟੀ, ਹੁਣ ਫਾਈਨਲ ਕੋਟ ਹੋਊਗਾ ਇਹਦੇ ਬਾਅਦ, ਉਹ ਦੇਖ ਕੇ ਕਰਾਂਗੇ ਫਿਰ। ਉਹ ਤਾਂ ਜਦ ਲਾਸਟ ਵਿੱਚ ਸਾਰੀ ਚੀਜ਼ਾਂ ਰੱਖ ਰੁੱਖ ਹੋ ਗਏ ਨਾ, ਬੈੱਡ ਬੁੱਡ, ਉਹ ਜ਼ਿਆਦਾ ਹੋਣਾ ਫਿਰ।
ਨਹੀਂ, ਆਪਣੇ ਬੈਟ ਮਰਾਉਣਾ ਰੰਗ ਪੇਂਟ ਨਾ, ਆਪਣੇ ਬੈਟ ਮਰਾਉਣਾ ਸਾਰੇ ਚ।
ਹਾਂ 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 ਹਾਂ, ਨਾ ਸਾਰਾ
ਰੰਗ ਆਪਣਾ ਬਾਅਦ ਚ ਕਰਾ ਲਈ।
ਨਹੀਂ, ਆਹੀ ਹਾਲ ਤਾਂ ਰਹਿਣ ਦੇਣਾ ਸੀ ਆਪਾਂ ਨੇ।
ਹਾਂ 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 ਹਾਂ।
ਜਦ ਦੇਖਿਆ ਮਾੜਾ ਜਿਹਾ ਨਾ, ਆਹੀ ਰਹਿਣ ਦੇਣਾ ਹਾਲੇ। ਜਦ ਦੇਖਿਆ ਮਾੜਾ ਜਿਹਾ ਤਾਂ ਘਰ 'ਚ ਕੋਈ ਪ੍ਰੋਗਰਾਮ ਕਰਾਉਂਗਾ ਜਦ ਆਪਣੇ ਮਹਾਰਾਜ ਦਾ ਪ੍ਰਕਾਸ਼ ਕਰਾਉਂ, ਜਦ ਕਰਾਉਣਾ ਕਲਰ ਫਿਰ।
ਹਾਂ।
ਇਹਦੇ ਪਰ ਵੀ ਜੀ ਇੱਕ ਕਰਾ ਲਿਓ,
ਹਾਂ,
ਇੱਕ ਕੋਟ ਕਰਵਾਉਣਾ ਇਹ ਹੁਣ
ਕਿਉਂਕਿ ਇਹਦੇ ਗੰਦੇ ਨਿਸ਼ਾਨ ਲੱਗੀ ਜਾਣੇ ਜੀ।
ਨਹੀਂ ਤਾਂ ਕਰਵਾਉਂਗੇ ਨਾ ਫਿਰ।
ਇਹ
ਥੋੜਾ ਨੋਰਮਲ ਜਿਹਾ ਤੁਸੀਂ ਕਰਾ ਲਿਓ।
ਜੇ ਪ੍ਰੇਮ ਰੰਗ ਪਾ ਦਈਏ।
ਨਹੀਂ, ਰਾਉਣਾ ਵਾਈਟ ਹੈ ਆਪਣੇ, ਵਾਈਟ ਹੀ ਹੋਊਗਾ ਕਲਰ ਆਪਣਾ।
ਹਾਂਜੀ।
ਹਾਂ।
ਇਹ ਕਿਆ ਹੈ, ਇਹ ਕਰਿਆ?
ਪੁੱਟੀ ਹੈ।
ਪੁੱਟੀ।
ਲਓ ਭਾਈ, ਲਾਈਵ ਵੀਡੀਓ ਬੰਦ ਕਰੇ। ਧੰਨਵਾਦ ਜੀ ਸਾਰਿਆਂ ਨੂੰ ਦੇਖਣ।